ਹਾਂਜੀ ਸਰ, ਕੀ ਕਹਿਣਾ ਚਾਹੋਗੇ, ਅੱਜ ਬੀਬੀ ਪ੍ਰਧਾਨਕੋਟ ਗੁਰਦੁਆਰਾ ਸਾਹਿਬ ਦੇ ਵਿੱਚ ਤੁਹਾਡੀ ਮੀਟਿੰਗ ਰੱਖੀ ਗਈ ਆ, ਕਿਸ ਮੁੱਦੇ ਤੇ ਰੱਖੀ ਗਈ ਆ, ਕੀ ਕਹੋਗੇ?
ਅਸੀਂ ਜੋ ਨੰਬਰਦਾਰ ਸਾਹਿਬਾਨ ਨੂੰ ਆ ਰਹੀਆਂ ਸਮੱਸਿਆਵਾਂ ਨੇ, ਅਸੀਂ ਸਰਕਾਰ ਨੂੰ ਜਾਗਰੂਕ ਕਰਾਉਣ ਵਾਸਤੇ, ਦੱਸਣ ਵਾਸਤੇ ਇਕੱਠੇ ਹੁੰਦੇ ਹਾਂ ਹਰ ਮਹੀਨੇ ਦੇ ਤੌਰ 'ਤੇ ਕਿ ਬਹੁਤ ਤਹਿਸੀਲਾਂ ਦੇ ਵਿੱਚ ਨੰਬਰਦਾਰਾਂ ਦਾ ਜੋ ਮਾਣ ਭੱਤਾ ਗਾ, ਉਹ ਲਗਾਤਾਰ 6-6 7-7 ਮਹੀਨਿਆਂ ਤੋਂ ਨਹੀਂ ਪਾਇਆ ਜਾ ਰਿਹਾ।
ਹੂੰ ਹੂੰ
ਤੇ ਸਾਨੂੰ ਅੱਜ ਇਹ ਪਤਾ ਲੱਗਿਆ ਵੀ ਇੱਥੇ ਸਰਕਾਰ ਦੇ ਮੰਤਰੀ 29 ਤਰੀਕ ਨੂੰ ਪਹੁੰਚ ਰਹੇ ਨੇ। ਅਸੀਂ ਉਹਨਾਂ ਨੂੰ ਮਿਲ ਕੇ ਉਹਨਾਂ ਦੇ ਕੀਤੇ ਹੋਏ ਵਾਅਦੇ ਨੂੰ, ਜੋ ਮੈਨੀਫੈਸਟੋ ਦੇ ਵਿੱਚ ਉਹਨਾਂ ਨੇ ਨੰਬਰਦਾਰ ਸਾਹਿਬਾਨ ਦੇ ਨਾਲ ਮੀਟਿੰਗ ਕਰਕੇ ਸਹਿਯੋਗ ਮੰਗਿਆ ਸੀ, ਅਸੀਂ ਇੱਕ ਤਾਂ ਉਹਨਾਂ ਨੂੰ ਯਾਦ ਕਰਾਉਣਾ ਚਾਹੁੰਦੇ ਹਾਂ, ਇੱਕ ਉਹਨਾਂ ਨੂੰ ਬੇਨਤੀ ਵੀ ਕਰਾਂਗੇ ਕਿ ਜੋ ਨੰਬਰਦਾਰਾਂ ਦੇ ਨਾਲ ਕੀਤੇ ਵਾਅਦੇ ਸੀਗੇ ਉਹਨੂੰ ਤੁਸੀਂ ਜੀ ਨਿਭਾਉਣ ਦੇ ਪਾਬੰਦ ਹੋਵੋ, ਕਿਉਂਕਿ ਨੰਬਰਦਾਰ ਭਾਈਚਾਰਾ ਇੱਕ ਸਰਕਾਰ ਦਾ ਨੁਮਾਇੰਦਾ ਜਮਾਤ ਆ, ਜਿਹੜੀ ਇਹਨਾਂ ਨੂੰ ਹਰ ਸਮੇਂ, ਹਰ ਔਕੜ ਸਮੇਂ ਡੀਸੀ ਸਾਹਿਬਾਨ ਤੋਂ ਲੈ ਕੇ ਤਹਿਸੀਲ ਤੋਂ ਲਾ ਕੇ ਪਟਵਾਰੀ ਸਾਹਿਬਾਨ ਤੱਕ ਉਹਨਾਂ ਦੇ ਸਹਿਯੋਗ ਕਰਦੀ ਹੈ।
ਹੂੰ
ਪਿੰਡਾਂ ਦੇ ਵਿੱਚ ਗਿਰਦਾਵਰੀਆਂ ਤੋਂ ਲੈ ਕੇ ਕੋਈ ਵੀ ਪ੍ਰਬੰਧ ਹੁੰਦਾ ਨੰਬਰਦਾਰ ਸਾਹਿਬਾਨ ਕਰਦੇ ਆ।
ਹੂੰ
ਅਸੀਂ ਇਹਨੂੰ ਨੰਬਰਦਾਰ ਸਾਹਿਬਾਨ ਯੂਨੀਅਨ ਵੱਲੋਂ ਦੱਸਣਾ ਚਾਹੁੰਦੇ ਹਾਂ ਗੌਰਮੈਂਟ ਨੂੰ ਵੀ ਅਸੀਂ ਇੱਕ ਸਰਕਾਰ ਦਾ ਅੰਗ ਆ। ਹਰ ਇੱਕ ਚੀਜ਼ 'ਤੇ ਜਦੋਂ ਵੀ ਕੋਈ ਸਾਨੂੰ ਆਦੇਸ਼ ਆਉਂਦਾ, ਅਸੀਂ ਉਹਦੀ ਪਾਲਣਾ ਕਰਦੇ ਹਾਂ, ਵੀ ਸਾਨੂੰ ਅਣਡਿੱਠ ਕੀਤਾ ਨਾ ਜਾਵੇ, ਕਿਉਂਕਿ ਬਹੁਤੇ ਨੰਬਰਦਾਰਾਂ ਦੇ ਅੰਦਰ ਇਸ ਚੀਜ਼ ਦੀ ਨਿਰਾਸ਼ਤਾ ਪਾਈ ਜਾਂਦੀ ਹੈ ਕਿ ਪਹਿਲੀਆਂ ਸਰਕਾਰਾਂ ਕੁਛ ਨਾ ਕੁਛ ਤਾਂ ਜ਼ਰੂਰ ਦੇ ਕੇ ਜਾਂਦੀਆਂ ਰਹੀਆਂ ਨੇ, ਵੀ ਤੁਸੀਂ ਆਪਣੇ ਕੀਤੇ ਵਾਅਦੇ ਦੇ ਵਿੱਚੋਂ ਕੁਛ ਮੰਗਾਂ ਤਾਂ ਜ਼ਰੂਰ ਨੰਬਰਦਾਰ ਸਾਹਿਬਾਨ ਦੀਆਂ ਮੰਗੀਆਂ ਜਾਣ।
ਹੂੰ।
ਇੰਨਾ ਹੀ ਅਸੀਂ ਫੇਰ ਸਾਰੇ ਸਮੂਹ ਨੰਬਰਦਾਰ ਸਾਹਿਬਾਨ ਨੂੰ ਬੇਨਤੀ ਕਰਦੇ ਹਾਂ ਕਿ 29 ਤਰੀਕ ਨੂੰ ਆਪਣੇ ਜ਼ਿਲ੍ਹਾ ਬਰਨਾਲਾ ਦੇ ਅੰਦਰ ਪਤਾ ਲੱਗਿਆ ਸਾਨੂੰ ਕਿਸੇ ਸੋਰਸ ਰਾਹੀਂ ਵੀ ਇੱਥੇ 3-4 ਮੰਤਰੀ ਕੈਬਨਿਟ ਵਜ਼ੀਰ ਆ ਰਹੇ ਨੇ। ਅਸੀਂ ਉਹਨਾਂ ਨੂੰ ਮਿਲਣ ਦੀ ਵੀ ਕੋਸ਼ਿਸ਼ ਕਰਾਂਗੇ ਤੇ ਉਹਨਾਂ ਦੇ ਨਾਲ ਵੀ ਸਾਨੂੰ ਘੱਟੋ ਘੱਟ ਟਾਈਮ ਦਵਾਇਆ ਜਾਵੇ, ਅਸੀਂ ਮਿਲ ਕੇ ਆਪਣੀ ਗੱਲ ਨੂੰ ਉਹਨਾਂ ਤੱਕ ਕਹਿ ਸਕੀਏ।
ਇੱਕ ਸਕਿੰਟ। ਹਾਂਜੀ ਸਰ, ਅੱਜ ਦੀ ਮੀਟਿੰਗ ਵਿੱਚ ਕਿਹੜੇ ਕਿਹੜੇ ਮੁੱਦੇ ਤੇ ਚਰਚਾ ਕੀਤੀ ਗਈ ਹੈ ਜੀ?
ਸਾਡੇ ਤਾਂ ਜੀ ਮੁੱਦੇ ਕੋਈ ਬਹੁਤੇ ਵੱਡੇ ਮੁੱਦੇ ਹੈ ਹੀ ਨਹੀਂ ਵੀ ਜਿਹਦੇ ਨਾਲ ਕੋਈ ਸਰਕਾਰ ਨੂੰ ਜ਼ਿਆਦਾ ਹੀ ਕੋਈ ਬਹੁਤ ਵੱਡਾ ਘਾਟਾ ਪਵੇ ਜਾਂ ਕੋਈ ਖਜ਼ਾਨੇ 'ਤੇ ਬੋਝ ਪਵੇ।
ਹੂੰ ਹੂੰ
ਸਾਡੀਆਂ ਤਾਂ ਬਹੁਤ ਪੁਰਾਣੀਆਂ ਮੰਗਾਂ ਨੇ ਜੀ, ਜੋ ਸਰਕਾਰ ਦੁਆਰਾ ਮੈਨੀਫੈਸਟੋ ਦੇ ਵਿੱਚ ਵੀ ਮੰਨੀਆਂ ਵੀਆਂ ਨੇ।
ਹੂੰ ਹੂੰ
ਛੋਟੀਆਂ ਛੋਟੀਆਂ ਮੰਗਾਂ ਨੇ। ਸਰਕਾਰ ਨੂੰ ਅਸੀਂ ਇਹੀ ਦਬਾਅ ਪਾਉਂਦੇ ਹਾਂ ਵੀ ਅਸੀਂ ਵੋਟਾਂ ਦੇ ਵਿੱਚ ਵੀ ਸਰਕਾਰ ਦੀ ਉਦੋਂ ਮੈਨੀਫੈਸਟੋ ਦੇ ਆਧਾਰ 'ਤੇ ਸਾਰੇ ਨੰਬਰਦਾਰਾਂ ਨੇ ਮਦਦ ਕਰੀ ਵੀ ਸਾਡੀਆਂ ਜਾਇਜ਼ ਮੰਗਾਂ ਇਹ ਸਰਕਾਰ ਸਾਡੀਆਂ ਲਾਗੂ ਕਰੇ।
ਹੂੰ
ਹਰੇਕ ਪੱਖ ਤੋਂ ਅਸੀਂ ਸਰਕਾਰ ਦੇ ਨਾਲ ਖੜ੍ਹਦੇ ਹਾਂ ਜੀ, ਪ੍ਰਸ਼ਾਸਨ ਨੂੰ ਪੂਰਾ ਸਹਿਯੋਗ ਦਿੰਦੇ ਹਾਂ।
ਹੂੰ ਹੂੰ
ਜੋ ਵੀ ਸਰਕਾਰ ਦਾ ਹੁਕਮ ਹੁੰਦਾ ਅਸੀਂ ਤਨਦੇਹੀ ਨਾਲ ਕਰਦੇ ਹਾਂ। ਸਾਡੀਆਂ ਜਾਇਜ਼ ਮੰਗਾਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਹਾਂ ਕਿ ਸਾਡੀਆਂ ਮੰਗਾਂ ਲਾਜ਼ਮੀ ਮੰਨਣ ਜੀ।
ਹੂੰ।
ਅਸੀਂ ਉਹਨਾਂ ਦਾ ਸਾਰੀ ਯੂਨੀਅਨ ਤੌਰ 'ਤੇ ਬਹੁਤ ਧੰਨਵਾਦੀ ਹੋਵਾਂਗੇ ਜੀ।
ਹਾਂਜੀ ਸਰ, ਤੁਹਾਡੀ ਅੱਜ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਕਿਹੜੇ ਕਿਹੜੇ ਮੁੱਦਿਆਂ 'ਤੇ ਚਰਚਾ ਕੀਤੀ ਗਈ ਆ ਔਰ ਕਿਹੜੇ ਕਿਹੜੇ ਅਹਿਮ ਫੈਸਲੇ ਲਏ ਗਏ ਨੇ ਜੀ?
ਹਾਂਜੀ, ਦੇਖੋ ਜੀ, ਅਸੀਂ ਹਰ ਮਹੀਨੇ ਦੀ 26 ਤਰੀਕ ਨੂੰ ਜਿਹੜੀ ਮੀਟਿੰਗ ਕਰਦੇ ਹਾਂ ਜ਼ਿਲ੍ਹੇ ਦੀ, ਊਂ ਤਾਂ ਅਸੀਂ ਮਹੀਨਾਵਾਰੀ ਤਹਿਸੀਲਾਂ ਦੀ ਵੀ ਮੀਟਿੰਗ ਹੁੰਦੀ ਹੈ, ਜ਼ਿਲ੍ਹੇ ਦੀ ਵੀ ਅਸੀਂ ਹਰੇਕ 26 ਤਰੀਕ ਨੂੰ ਅਸੀਂ ਇੱਕ ਮੀਟਿੰਗ ਕਰਦੇ ਹਾਂ।
ਹੂੰ
ਇਸ ਮੀਟਿੰਗ ਦੇ ਵਿੱਚ ਜੋ ਸਰਕਾਰ ਦੇ ਨਾਲ ਸਾਡੇ ਪਹਿਲਾਂ ਮੀਟਿੰਗਾਂ ਹੋ ਚੁੱਕੀਆਂ ਨੇਗੀਆਂ, ਉਸ ਮੀਟਿੰਗਾਂ ਦੇ ਵਿੱਚ ਸਾਨੂੰ ਸਰਕਾਰ ਨੇ ਬਹੁਤ ਹੀ ਤਸੱਲੀ ਬਖਸ਼ ਜਵਾਬ ਦਿੱਤਾ ਸੀ ਵੀ ਅਸੀਂ ਤੁਹਾਡੀਆਂ ਸਾਰੀਆਂ ਮੰਗਾਂ ਜਾਇਜ਼ ਨੇ, ਮੰਨਾਂਗੇ।
ਹੂੰ
ਪਰ ਉਹ ਸਾਨੂੰ ਇਸ ਲਾਰੇ ਦੇ ਵਿੱਚ ਹੀ ਰੱਖ ਰਹੀਆਂ ਨੇ, ਜਿੱਥੇ ਸਾਨੂੰ ਲਾਰਿਆਂ ਦੇ ਵਿੱਚ, ਨੰਬਰਦਾਰਾਂ ਦੇ ਵਿੱਚ ਬਹੁਤ ਜ਼ਿਆਦਾ ਹੁਣ ਅੰਦਰੋਂ ਵਿਸ਼ਵਾਸ ਟੁੱਟ ਚੁੱਕਿਆ ਸਰਕਾਰ ਤੋਂ, ਰੋਸ ਜ਼ਾਹਰ ਹੈ। ਅਸੀਂ ਫਿਰ ਜੋ ਸਰਕਾਰ ਨੇ ਜੇ ਸਾਡੇ ਨਾਲ ਇਸ ਤਰ੍ਹਾਂ ਰਿਹਾ, ਫਿਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਰਕਾਰ ਨੂੰ ਬਹੁਤ ਇਹਦਾ ਖਮਿਆਜਾ ਭੁਗਤਣਾ ਵੀ ਪਊਗਾ, ਕਿਉਂਕਿ ਸਰਕਾਰ ਦੇ ਵਿੱਚ ਜਿਹੜੀਆਂ ਹੁੰਦੀਆਂ ਨੇਗੀਆਂ ਨੰਬਰਦਾਰਾਂ ਦਾ ਇੰਨੀਆਂ ਵੋਟਾਂ ਨੇਗੀਆਂ, 36,000 ਸਾਡਾ ਪੰਜਾਬ ਦੇ ਵਿੱਚ ਨੰਬਰਦਾਰ ਹੈ। 36,000 ਦੇ ਨਾਲ ਤਕਰੀਬਨ ਤਕਰੀਬਨ ਜੇ ਨਾ ਬਾਹਲਾ ਰੱਖੀਏ ਤਾਂ 1.5 ਲੱਖ ਵੋਟ ਜੁੜੀ ਹੋਈ ਹੈ। ਉਹ ਖਮਿਆਜਾ ਫਿਰ ਅਸੀਂ ਫਿਰ ਉਸ ਹਿਸਾਬ ਦੇ ਨਾਲ ਫਿਰ ਸਰਕਾਰਾਂ ਨੂੰ ਉਹਨਾਂ ਨੂੰ ਫਿਰ ਅਸੀਂ ਭੁਗਤਾਉਣ ਦੇ ਲਈ ਫਿਰ ਉਹ ਵੀ ਤਿਆਰ ਰਹਿਣ, ਕਿਉਂਕਿ ਜੇ ਉਹਨਾਂ ਨੇ ਸਾਨੂੰ ਵੀ ਉਸ ਪੱਲੇ ਨਾ ਪਾਇਆ, 2000 ਸਾਡੇ ਨਾਲ ਵਾਅਦੇ ਕੀਤੇ ਹੋਏ ਮੰਗਾਂ ਨਾ ਮੰਨੀਆਂ, ਤਾਂ 2027 ਦੇ ਵਿੱਚ ਜਿਹੜੀਆਂ ਵੋਟਾਂ ਨੇ ਉਹਦੇ ਵਿੱਚ ਖਮਿਆਜਾ ਉਹਨਾਂ ਨੂੰ ਭੁਗਤਣਾ ਪਊਗਾ। ਫਿਰ ਇਹਦੇ ਵਿੱਚ ਨੰਬਰਦਾਰਾਂ ਨੂੰ ਵੀ ਕੋਈ ਸਟੈਂਡ ਲੈਣਾ ਪਊਗਾ। ਜਿਹੜਾ ਰਿਜ਼ਲਟ ਹੈ ਉਹ ਜ਼ਿੰਮੇਵਾਰ ਆਪ ਹੋਊਗੀ ਸਰਕਾਰ, ਕਿਉਂਕਿ ਜੇ ਉਹਨਾਂ ਨੇ ਸਾਡੇ ਨਾਲ ਜਿਹੋ ਜਿਹਾ ਫਿਰ ਉਹ ਵਿਹਾਰ ਕਰਕੇ ਜਾ ਰਹੀ ਹੈ ਸਰਕਾਰ, ਫਿਰ ਉਹਨਾਂ ਦੀ ਵੀ ਸਰਕਾਰ ਦੀ ਫਿਰ ਆਸ ਨਾ ਰੱਖਣ ਬਈ ਸਾਡੇ ਨੰਬਰਦਾਰ ਨਾਲ ਰਹਿਣਗੇ, ਤੇ ਅਸੀਂ ਵੀ ਫਿਰ ਉਹ ਆਪਦਾ ਰੋਸ ਜ਼ਾਹਰ ਜ਼ਰੂਰ ਕਰਾਂਗੇ।
ਹਾਂਜੀ ਪ੍ਰਧਾਨ ਸਾਹਿਬ, ਅੱਜ ਮੀਟਿੰਗ ਹੋਈ ਸੀਗੀ, ਮੀਟਿੰਗ ਦੇ ਵਿੱਚ ਚਰਚਾ ਕੀਤੀ ਗਈ ਆ, ਕੀ ਕਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨੰਬਰਦਾਰ ਯੂਨੀਅਨ 643 ਦੀ ਗੁਰਦੁਆਰਾ ਸਾਹਿਬ ਬੀਬੀ ਪ੍ਰਧਾਨ ਕੌਰ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਮੀਟਿੰਗ ਹੋਈ ਹੈ। ਅੱਜ ਉੱਥੇ ਚਰਚਾ ਇਹ ਕੀਤੀ ਗਈ ਹੈ ਵੀ ਇੱਕ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਹੁਣ ਮੂਹਰੇ 2-4 ਦਿਨਾਂ ਦੇ ਵਿੱਚ ਮੰਤਰੀ ਇੱਥੇ ਆ ਰਹੇ ਨੇ। ਸਾਰੇ ਨੰਬਰਦਾਰ ਭਰਾਵਾਂ ਨੂੰ ਇਹ ਬੇਨਤੀ ਹੈ ਵੀ ਸਾਰੇ ਇਕੱਠੇ ਹੋ ਕੇ ਉੱਥੇ ਆਪਾਂ ਮਿਲਣ ਦਾ ਪ੍ਰੋਗਰਾਮ ਹੈ ਵੀ ਸਾਰੇ ਗਰੁੱਪਾਂ ਦੇ ਵਿੱਚ ਦੇਖਿਆ ਕਰੋ, ਗਰੁੱਪਾਂ ਦੇ ਵਿੱਚ ਪਾਉਂਦੇ ਆ, ਗਰੁੱਪ ਚੈੱਕ ਕਰਿਆ ਕਰੋ। ਬਾਕੀ ਸਾਰੇ ਜੇ ਇਕੱਠੇ ਹੋਵੋਗੇ ਤਾਂ ਕੁਛ ਨਾ ਕੁਛ ਆਪਾਂ ਨੂੰ ਮਿਲੂਗਾ, ਨਹੀਂ ਫਿਰ ਇਕੱਲੇ ਤਾਂ ਤੁਹਾਨੂੰ ਪਤਾ ਹੀ ਹੈ ਵੀ ਕੀ ਕੁਛ ਕਰੀ ਜਾਂਦੀਆਂ ਸਰਕਾਰਾਂ। ਅਤੇ ਬਾਕੀ ਸਾਰੇ ਨੰਬਰਦਾਰ ਨੂੰ ਬੇਨਤੀ ਇਹੀ ਹੈ ਵੀ ਇਕੱਠੇ ਹੋਣਾ ਉਹਦੇ 29 ਤਰੀਕ ਨੂੰ ਆਪਾਂ ਗਰੁੱਪ ਦੇ ਵਿੱਚ ਪਾ ਕੇ ਵੱਧ ਤੋਂ ਵੱਧ ਨੰਬਰਦਾਰ ਇੱਥੇ ਸਾਰੇ ਇਕੱਠੇ ਹੋਣ। ਸਾਰੇ ਨੰਬਰਦਾਰਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਨੰਬਰਦਾਰ ਭਰਾਵੋ, ਸਾਰੇ ਨੰਬਰਦਾਰ ਭਰਾਵਾਂ ਨੂੰ ਬੇਨਤੀ ਹੈ ਜ਼ਿਲ੍ਹਾ ਪ੍ਰਧਾਨ ਬੰਨਿਓ ਵੀ ਸਾਰੇ ਨੰਬਰਦਾਰ ਭਰਾ ਇਕੱਠੇ ਹੋ ਕੇ ਆਪਾਂ ਕੁਛ ਆਉਣ ਵਾਲੇ ਟਾਈਮ ਦੇ ਵਿੱਚ ਇੱਥੇ ਆਪਣੇ ਮੰਤਰੀ ਆ ਰਹੇ ਨੇ, ਉਹਨਾਂ ਨੂੰ ਆਪਾਂ ਮਿਲਣ ਦਾ ਪ੍ਰੋਗਰਾਮ ਬਣਾਉਣਾ ਹੈ। ਸਾਰੇ ਨੰਬਰਦਾਰ ਭਰਾ ਇਕੱਠੇ ਹੋ ਕੇ ਆਵਾਂਗੇ ਤੇ ਫਿਰ ਇਹ ਗੱਲ ਬਣੂ। ਅੱਗੇ ਆਪਾਂ ਬਾਹਰ ਜਾਂਦੇ ਸੀ ਉਹਨਾਂ ਨੂੰ ਮਿਲਣ ਦੂਰ ਆਪਦਾ ਖਰਚਾ ਕਰਕੇ, ਹੁਣ ਅੱਜ ਉਹ ਆਪਣੇ ਇਲਾਕੇ ਦੇ ਵਿੱਚ ਆਪਣੇ ਜ਼ਿਲ੍ਹੇ ਦੇ ਵਿੱਚ ਆ ਰਹੇ ਨੇ। ਆਪਾਂ ਵੱਧ ਤੋਂ ਵੱਧ ਇਕੱਠੇ ਹੋ ਕੇ ਉਹਨਾਂ ਨੂੰ ਮਿਲੀਏ, ਜਿਹੜੀਆਂ ਆਪਣੀਆਂ ਮੰਗਾਂ ਉਹਨਾਂ ਨੂੰ ਆਪਾਂ ਮਨਾ ਸਕੀਏ ਅਤੇ ਉਹਨਾਂ ਤੱਕ ਪਹੁੰਚ ਕਰੀਏ। ਆਪਾਂ ਨੂੰ ਤਾਂ ਟਾਈਮ ਲੈ ਕੇ ਉਹਨਾਂ ਨਾਲ ਗੱਲਬਾਤ ਕਰੀਏ। ਵੱਧ ਤੋਂ ਵੱਧ ਸਾਰੇ ਨੰਬਰਦਾਰ ਭਰਾਵਾਂ ਨੇ ਆਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।